मैं घर से स्कूल आई हूँ और मुझे यहाँ पे आके पता चला है कि 3 दिन की छुट्टी है और कि इंडिया ने अटैक कर दिया पाकिस्तान पे।
ਆਰਵ।
ਸਕੂਲ ਆਏ, ਵਾਪਸ ਆ ਕੇ?
ਹਾਂਜੀ, ਉਹ ਜਿੱਦਾਂ ਭਾਰਤ ਨੇ ਪਾਕਿਸਤਾਨ ਤੇ ਉਹ ਕਰਤਾ ਹੈ, ਕੀ ਕਹਿੰਦੇ, ਹਮਲਾ, ਤੇ ਉਹਦੇ ਕਰਕੇ ਡੀਸੀ ਨੇ 3 ਦਿਨ ਵਾਸਤੇ ਸਕੂਲ ਬੰਦ ਕਰਤੇ ਆ ਸਾਰੇ, ਤੇ ਬਸ ਘਰ ਚੱਲੇ ਹਾਂ।
ਜੀ ਬਿਲਕੁਲ, ਜੋ ਵੀ ਪਿਛਲੇ ਦਿਨਾਂ 'ਚ ਹੋਇਆ ਜੀ, ਬਿਲਕੁਲ ਸਹੀ ਨਹੀਂ ਹੈਗਾ। ਬੇਕਸੂਰਾਂ ਦੀ ਜਾਨ ਗਈ ਸੀ। ਸਾਨੂੰ ਵੀ ਇਸ ਗੱਲ ਦਾ ਦੁੱਖ ਹੀ। ਅੱਜ ਇੰਡੀਆ ਨੇ ਪਲਟ ਕੇ ਉਹਨਾਂ ਨੂੰ ਜਵਾਬ ਦਿੱਤਾ ਆ। ਖੁਸ਼ੀ ਹੈ ਸਾਨੂੰ ਇਸ ਗੱਲ ਦੀ। ਪਲੱਸ ਸਾਨੂੰ ਸਵੇਰੇ ਉੱਠਦੇ ਹੀ ਅੱਜ ਪਤਾ ਲੱਗਿਆ ਕਿ ਇੰਡੀਆ ਨੇ ਵੀ ਆਪਣੀ ਬਦਲੇ ਲਈ ਕਾਰਵਾਈ ਆਪਣੀ ਸ਼ੁਰੂ ਕਰਤੀ ਹੈ ਤੇ ਸਕੂਲਸ ਵਗੈਰਾ ਬੰਦ ਹੋ ਗਏ। ਮੈਂ ਵੀ ਸਕੂਲੇ ਜੌਬ ਕਰਦਾ, ਅਚਾਨਕ ਹੀ ਸਾਨੂੰ ਪਤਾ ਲੱਗਿਆ। ਬਾਕੀ ਅਸੀਂ ਆਪਣੇ ਸੋਲਜਰਸ ਨੂੰ ਆਲ ਦਾ ਬੈਸਟ ਕਹਿੰਦੇ ਆ, ਇੰਡੀਆ ਦੀ ਜੋ ਵੀ ਸਰਕਾਰ ਹੈ ਸਾਡੀ, ਕਿ ਬਾਕੀ ਪਰਮਾਤਮਾ ਕੋਲ ਇਹੀ ਮੰਗਦੇ ਆ ਕਿ ਜਿਹੜੇ ਗਏ ਆ, ਕੋਈ ਵੀ ਬੇਕਸੂਰ ਨਾ ਮਰੇ ਬਸ। ਬਾਕੀ ਤੇ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਹੈ ਕਿ ਜਿਨ੍ਹਾਂ ਭੈਣਾਂ ਦੇ ਸਿੰਦੂਰ ਉਜੜੇ ਸੀ ਪਿਛਲੇ ਦਿਨਾਂ 'ਚ, ਅੱਜ ਇੰਡੀਆ ਨੇ ਉਹੀ ਆਪਰੇਸ਼ਨ ਸਿੰਦੂਰ ਦੇ ਦੁਆਰਾ ਉਹਨਾਂ ਨੂੰ, ਆਤਮਾ ਨੂੰ ਉਹਨਾਂ ਦੀ ਸ਼ਾਂਤੀ ਦਿੱਤੀ ਅੱਜ।
ਸਭ ਤੋਂ ਪਹਿਲਾਂ ਤਾਂ ਭਾਰਤ ਮਾਤਾ ਦੀ ਜੈ। ਅੱਜ ਪੂਰੇ ਦੇਸ਼ ਨੇ ਜਿੱਲੇ ਆਪਣੀਆਂ ਅੱਖਾਂ ਖੋਲ੍ਹੀਆਂ ਹੋਣਗੀਆਂ, ਜਾਗੇ ਹੋਣਗੇ, ਉਹਨਾਂ ਨੂੰ ਇੱਕ ਸੁਖਦ ਸਮਾਚਾਰ ਮਿਲਿਆ ਹੋਏਗਾ। 22 ਤਰੀਕ ਪਹਿਲਗਾਮ ਦੇ ਅੰਦਰ ਜਿਸ ਪ੍ਰਕਾਰ ਧਰਮ ਦੇ ਆਧਾਰ ਦੇ ਉੱਤੇ ਭੈਣਾਂ ਦੇ ਸੰਧੂਰ ਉਜਾੜੇ ਗਏ, ਅੱਜ ਉਹਨਾਂ ਭੈਣਾਂ ਨੂੰ ਵੀ ਸਕੂਨ ਮਿਲਿਆ ਹੋਏਗਾ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਜਿਹੜੀ ਆਤੰਕਵਾਦ ਦੀ ਬਚੀ ਖੁਚੀ ਜ਼ਮੀਨ ਹੈ, ਉਹਨੂੰ ਵੀ ਸਮਾਪਤ ਕਰਤਾ ਜਾਏਗਾ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਹੈ। ਅੱਜ ਕੱਲੇ ਪੀਓਕੇ ਹੀ ਨਹੀਂ, ਪੀਓਕੇ ਤੇ ਸਾਡਾ ਹੀ ਅਧਿਕ੍ਰਿਤ ਕਸ਼ਮੀਰ ਜਿਹੜਾ ਪਾਕਿਸਤਾਨ ਨੇ ਹਥਿਆਇਆ ਹੋਇਆ ਹੈ। ਪੰਜ ਜਗ੍ਹਾ ਉੱਥੇ ਜਿਹੜੇ ਇਹਨਾਂ ਦੇ ਟੈਰਰ ਕੈਂਪ ਨੇ, ਉਹਨਾਂ ਤੇ ਹਮਲਾ ਹੋਇਆ ਔਰ ਇਹਦੇ ਨਾਲ ਨਾਲ ਪਾਕਿਸਤਾਨ ਦੇ ਸਿਆਲਕੋਟ ਦੇ ਚਾਰ ਏਰੀਆ ਦੇ ਅੰਦਰ ਜਿਹੜੇ ਕੈਂਪ ਚੱਲ ਰਹੇ ਸੀ, ਉਹਨਾਂ ਤੇ ਹਮਲਾ ਕੀਤਾ। ਸਭ ਤੋਂ ਪਹਿਲਾਂ ਇਹਦੇ ਲਈ ਤਾਂ ਸਾਡੇ ਨਭ ਸੈਨਾ, ਥਲ ਸੈਨਾ ਔਰ ਵਾਯੂ ਸੈਨਾ ਜਿਹੜੀ ਹੈ, ਉਹ ਵਧਾਈ ਦੀ ਪਾਤਰ ਹੈ ਕਿ ਉਹਨਾਂ ਨੇ ਇੰਨੀ ਕੁਸ਼ਲਤਾ ਦੇ ਨਾਲ ਦੇਸ਼ ਜਿਹੜਾ 22 ਤਰੀਕ ਤੋਂ ਬਾਅਦ ਪੀੜਾ 'ਚ ਰਹਿ ਰਿਹਾ ਸੀ, ਅੱਜ ਉਹਨੂੰ ਇਹ ਸੁਖਦ ਸਮਾਚਾਰ ਦਿੱਤਾ ਹੈ ਕਿ ਹਿੰਦੁਸਤਾਨ ਬਦਲਿਆ ਹੋਇਆ ਹਿੰਦੁਸਤਾਨ ਹੈ। ਇਹ ਭਾਰਤ ਦੇ ਅੰਦਰ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਹੈ ਆਤੰਕਵਾਦ ਨੂੰ ਲੈ ਕੇ, ਉਹ ਸ਼ਬਦ ਨਹੀਂ ਹੈ, ਉਹਨੂੰ ਕਰਨ ਦੀ ਹਿੰਮਤ ਵੀ ਹਿੰਦੁਸਤਾਨ ਰੱਖਦਾ ਹੈ। ਇਸ ਕਰਕੇ ਅੱਜ ਸਾਰੇ ਦੇਸ਼ ਨੂੰ ਦ੍ਰਿੜਤਾ ਦੇ ਨਾਲ ਇਕਜੁੱਟ ਹੋਣਾ ਚਾਹੀਦਾ, ਕਿਉਂਕਿ ਪਾਕਿਸਤਾਨ ਬੜਾ ਅਲੱਗ ਤਰ੍ਹਾਂ ਦਾ ਆਤੰਕੀ ਦੇਸ਼ ਹੈ, ਜਿਨ ਆਤੰਕ ਨੂੰ ਪਨਾਹ ਵੀ ਦਿੰਦਾ ਹੈ ਔਰ ਆਤੰਕਵਾਦੀ ਪੈਦਾ ਵੀ ਕਰਦਾ ਹੈ, ਜਿਹੜੇ ਹਿੰਦੁਸਤਾਨ ਹੀ ਨਹੀਂ, ਪੂਰੀ ਦੁਨੀਆ ਦੇ ਅੰਦਰ ਦੇਸ਼ਾਂ ਨੂੰ ਡਿਸਟਰਬ ਕਰਦੇ ਰਹਿੰਦੇ ਨੇ। ਅੱਜ ਹਿੰਦੁਸਤਾਨ ਨੇ ਪਾਕਿਸਤਾਨ ਤੇ ਹਮਲਾ ਨਹੀਂ ਕੀਤਾ, ਉਹਦੇ ਟੈਰਰ ਕੈਂਪਾਂ ਤੇ ਹਮਲਾ ਕੀਤਾ ਔਰ ਪਾਕਿਸਤਾਨ ਦੇ ਕੰਮ ਨੂੰ ਆਸਾਨ ਕੀਤਾ। ਜਿਹੜਾ ਕੰਮ ਪਾਕਿਸਤਾਨ ਨੂੰ ਕਰਨਾ ਚਾਹੀਦਾ ਸੀ, ਉਹ ਨਰਿੰਦਰ ਮੋਦੀ ਨੇ ਕੀਤਾ। ਇਹਦੇ ਨਾਲ ਨਾਲ ਮੇਰੀ ਜਨਤਾ ਨੂੰ ਵੀ ਇੱਕ ਗੱਲ ਕਹਿਣੀ ਹੈ ਕਿ ਸਜਗ ਰਹਿਣਾ ਚਾਹੀਦਾ, ਇਕੱਠੇ ਰਹਿਣਾ ਚਾਹੀਦਾ ਹੈ ਔਰ ਆਪਣਾ ਪ੍ਰਸ਼ਾਸਨ ਕੋਈ ਵੀ ਆਦੇਸ਼ ਦਿੰਦਾ ਹੈ, ਉਹਦਾ ਅਕਸ਼ਰਸ਼ਾ ਸਭ ਨੂੰ ਪਾਲਣ ਕਰਨਾ ਚਾਹੀਦਾ ਹੈ। ਇਹ ਆਤੰਕਵਾਦ ਦੇ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਹਿੰਦੁਸਤਾਨ ਨੇ, ਇਹ ਉਸ ਮੁਕਾਮ ਤੱਕ ਜਾਏ ਕਿ ਕੋਈ ਵੀ ਆਤੰਕਵਾਦੀ ਹਿੰਮਤ ਨਾ ਕਰੇ ਮੁੜ ਕੇ ਪੁਲਵਾਮਾ ਵਰਗਾ ਇਨਸੀਡੈਂਟ ਕਰਨ ਦੀ। ਇਸ ਕਰਕੇ ਦੇਸ਼ ਦੀ ਜਨਤਾ ਨੂੰ ਔਰ ਉਹਨਾਂ ਸ਼ੂਰਵੀਰ ਮਾਵਾਂ ਨੂੰ ਜਿਨ੍ਹਾਂ ਨੇ ਆਪਣੇ ਲਾਲ ਸੈਨਾ 'ਚ ਭੇਜੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਔਰ ਉਹਨਾਂ ਦਿਵੰਗਤ ਆਤਮਾ ਨੂੰ ਵੀ ਜਿਨ੍ਹਾਂ ਨੂੰ ਧਰਮ ਦੇ ਆਧਾਰ ਦੇ ਉੱਤੇ ਆਪਣੀ ਸ਼ਹਾਦਤ ਦੇਣੀ ਪਈ, ਉਹ ਵੀ ਅੱਜ ਉੱਪਰ ਖੁਸ਼ ਹੋ ਰਹੇ ਹੋਣਗੇ ਕਿ ਸਾਡੇ ਖੂਨ ਦਾ ਬਦਲਾ ਲੈ ਲਿਆ ਗਿਆ।